ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਨ ਬ੍ਰਹਮ ਗਿਆਨੀ ਸ਼੍ਰੀ ਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਰਾਏ ਭੁੱਟੇ ਨਗਰ ਦੇ ਵਿੱਚ ਜਨਮ ਹੁੰਦਾ ਹੈ ਤੇ ਮਹਾਪੁਰਸ਼ ਬਚਪਨ ਤੋਂ ਹੀ ਭਗਤੀ ਦੇ ਨਾਲ ਜੁੜੇ ਹੋਏ ਸੀ। ਜੋ ਅਸੀਂ ਪਿੱਛੇ ਮਹਾਂਪੁਰਖਾਂ ਦੇ ਬਾਰੇ ਥੋੜੀ ਰਿਸਰਚ ਕੀਤੀ ਹੈ, ਉਹ ਤੋਂ ਪਤਾ ਲੱਗਿਆ ਕਿ ਜਿਹੜਾ ਬਚਪਨ ਸੀ ਮਹਾਂਪੁਰਖਾਂ ਦਾ, ਉਹ ਹਰ ਸਮੇਂ ਰੱਬ ਦੇ ਰੰਗ 'ਚ ਰੰਗੇ ਰਹਿੰਦੇ ਸੀ, ਦਿਨ ਰਾਤ ਭਗਤੀ ਕਰਦੇ ਰਹਿੰਦੇ ਸੀ। ਫਿਰ ਜਿਹੜੀਆਂ ਐਸੀਆਂ ਰੂਹਾਂ ਹੁੰਦੀਆਂ, ਤੁਸੀਂ ਉਹਨਾਂ ਨੂੰ ਇੱਕ ਜਗ੍ਹਾ ਬੰਨ੍ਹ ਕੇ ਨਹੀਂ ਰੱਖ ਸਕਦੇ। ਤੇ ਜਦੋਂ ਫਿਰ ਸਮਾਂ ਆਇਆ ਤੇ ਮਹਾਂਪੁਰਸ਼ਾਂ ਨੇ ਆਪ ਦਾ ਨਗਰ ਛੱਡ ਦਿੱਤਾ ਤੇ ਫਿਰ ਇਸੇ ਤਰ੍ਹਾਂ ਸੰਤ ਮਹਾਰਾਜ ਵਿਚਰਦੇ ਰਹੇ, ਕਦੀ ਕਿਤੇ ਕਦੀ ਕਿਤੇ। ਥੋੜਾ ਸਮਾਂ ਉਹਨਾਂ ਨੇ ਪਟਿਆਲੀਏ ਰਾਜੇ ਦੇ ਫੌਜ ਵਿੱਚ ਤੋਪਖਾਨੇ 'ਚ ਨੌਕਰੀ ਵੀ ਕੀਤੀ। ਤੇ ਲੇਕਿਨ ਜੋ ਮਹਾਂਪੁਰਖ ਪਰਉਪਕਾਰ ਕਰਨ ਲਈ ਸੰਸਾਰ ਦੇ ਵਿੱਚ ਆਉਂਦੇ ਨੇ, ਉਹ ਕਿਸੇ ਵੀ ਦੁਨੀਆ ਦੇ ਬੰਧਨ ਦੇ ਵਿੱਚ ਬੱਝੇ ਨਹੀਂ ਰਹਿ ਸਕਦੇ। ਤੇ ਫਿਰ ਸੰਤ ਜੀ ਮਹਾਰਾਜ ਨੇ ਇਸੇ ਤਰ੍ਹਾਂ ਕਾਫੀ ਗੁਪਤ ਸਥਾਨ ਦਸਵੇਂ ਪਾਤਸ਼ਾਹ ਦੇ ਪ੍ਰਗਟ ਕੀਤੇ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜਿਹਨੂੰ ਮਹਾਰਾਜ ਅਟਕ ਸਾਹਿਬ ਕਿਹਾ ਕਰਦੇ ਸੀ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਵਿਛੜਿਆ, ਉਹਨੂੰ ਪ੍ਰਗਟ ਕੀਤਾ, ਉਹਦੀ ਸੇਵਾ ਕਰਾਈ। ਬੀਬੀ ਮੁਮਤਾਜ਼ ਦੀਆਂ ਦਾ ਸਥਾਨ, ਸ਼ਹੀਦ ਭਾਈ ਉਦੈ ਸਿੰਘ ਦਾ ਸਥਾਨ, ਕਾਫੀ ਸਥਾਨ ਜਿਹੜੇ ਦਸਵੇਂ ਪਾਤਸ਼ਾਹ ਦੇ ਨਾਲ ਸੰਬੰਧਿਤ ਮਹਾਰਾਜ ਨੇ ਪ੍ਰਗਟ ਕੀਤੇ। ਤੇ ਫਿਰ ਉਹਨਾਂ ਨੇ ਸਿੱਖੀ ਦੇ ਪ੍ਰਚਾਰ ਵਾਸਤੇ ਭੈਰੋ ਮਾਜਰਾ ਨਗਰ ਦੇ ਵਿੱਚ ਗੁਰਦੁਆਰਾ ਬਣਾਇਆ, ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ, ਜਿੱਥੇ ਅਸੀਂ ਅੱਜ ਬੈਠੇ ਹਾਂ, ਜਿੱਥੇ ਇੱਕ ਦੋ ਤਿੰਨ ਫਰਵਰੀ ਹੈ, ਮਹਾਰਾਜ ਦੀ ਯਾਦ ਬੜੇ ਵੱਡੇ ਪੱਧਰ ਤੇ ਮਨਾਈ ਜਾ ਰਹੀ ਹੈ। ਤੇ ਇੱਥੋਂ ਹੀ ਫਿਰ ਉਹਨਾਂ ਨੇ ਸੰਗਤਾਂ ਨੂੰ ਅੰਮ੍ਰਿਤ ਛਕਣ ਵਾਸਤੇ ਪ੍ਰੇਰਣਾ ਦਿੱਤੀ, ਗੁਰਸਿੱਖੀ ਨਾਲ ਜੋੜਨ ਵਾਸਤੇ ਪ੍ਰੇਰਣਾ ਦਿੱਤੀ, ਸਿਮਰਨ ਭਜਨ ਨਾਲ ਜੁੜਨ ਵਾਸਤੇ ਪ੍ਰੇਰਣਾ ਦਿੱਤੀ, ਕਿਉਂਕਿ ਉਹਨਾਂ ਦਾ ਇੱਕੋ ਲਕਸ਼ ਸੀ ਜੀਵਨ ਦਾ, ਸੇਵਾ ਤੇ ਸਿਮਰਨ। ਹਮੇਸ਼ਾ ਕਿਹਾ ਕਰਦੇ ਸੀ ਕਿ ਭਾਈ ਨਾਮ ਜਪੋ, ਨਾਮ ਜਪਣ ਵਾਸਤੇ ਹੀ ਮਨੁੱਖਾ ਜਨਮ ਮਿਲਿਆ। ਤੇ ਆਹ ਜਿਹੜਾ ਗੁਰਦੁਆਰਾ ਸਾਹਿਬ ਦਸ਼ਮੇਸ਼ਗੜ੍ਹ ਸਾਹਿਬ ਹੈ, ਇੱਥੇ ਉਹਨਾਂ ਨੇ ਬਚਨ ਕੀਤਾ ਸੀ ਕਿ ਜਿਹੜਾ ਗੁਰਦੁਆਰਾ ਸਾਹਿਬ ਅਸੀਂ ਪਿਆਰਿਆਂ ਦੇ ਨਾਮ ਜਪਣ ਵਾਸਤੇ ਬਣਾਇਆ, ਇਹ ਭੀੜ ਇਕੱਠੀ ਕਰਨ ਵਾਸਤੇ ਨਹੀਂ ਬਣਾਇਆ। ਸੋ ਬਹੁਤ ਵੱਡੇ ਵੱਡੇ ਪਰਉਪਕਾਰ ਮਹਾਂਪੁਰਸ਼ਾਂ ਨੇ ਕੀਤੇ, ਟੁੱਟੀਆਂ ਰੂਹਾਂ ਨੂੰ ਜੋੜਿਆ ਤੇ ਪਤਾ ਨਹੀਂ ਕਿੰਨੇ ਕੁ ਜਿਹੜੇ ਨਸ਼ੇ ਖਾਣ ਵਾਲੇ ਸੀ ਉਹਨਾਂ ਦੀ ਸੰਗਤ ਕਰਕੇ ਨਸ਼ੇ ਛੱਡ ਗਏ, ਤੇ ਕਿੰਨੇ ਐਸੇ ਸੀ ਜਿਹੜੇ ਗਲਤ ਰਾਹਾਂ ਤੇ ਚੱਲੇ ਹੋਏ ਸੀ, ਮਹਾਂਪੁਰਖਾਂ ਦੀ ਸੰਗਤ ਕਰਕੇ ਸਿੱਧੇ ਰਾਹਾਂ ਤੇ ਚੱਲ ਗਏ। ਤੇ ਇਸ ਇਲਾਕੇ ਵਿੱਚ ਵੀ ਉਹਨਾਂ ਨੇ ਸੰਗਤਾਂ ਦਾ ਬਲਾ ਬੜਾ ਭਲਾ ਕੀਤਾ। ਤੁਸੀਂ ਖੁਦ ਮਹਿਸੂਸ ਕਰੋਗੇ, ਇੱਥੇ ਕਿਸੇ ਵੀ ਇਸ ਇਲਾਕੇ ਦੇ ਪ੍ਰਾਣੀ ਨੂੰ ਮਿਲ ਕੇ ਦੇਖ ਲਓ ਵੀ ਮਹਾਂਪੁਰਖ ਪੁਰਸ਼ਾਂ ਪ੍ਰਤੀ ਉਹਦੇ ਅੰਦਰ ਇੰਨਾ ਪਿਆਰ ਹੈ, ਇੰਨਾ ਪਿਆਰ ਹੈ, ਜਦੋਂ ਅਸੀਂ ਗੱਲ ਕਰਦੇ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਆ ਜਾਂਦੇ। ਸੋ ਉਸ ਤੋਂ ਪਤਾ ਲੱਗ ਜਾਂਦਾ ਵੀ ਇੱਥੇ ਸੰਗਤਾਂ 'ਚ ਕਿੰਨਾ ਪ੍ਰੇਮ ਹੈ ਮਹਾਂਪੁਰਖਾਂ ਪ੍ਰਤੀ, ਕਿਉਂਕਿ ਉਹਨਾਂ ਨੇ ਪਿਆਰ ਹੀ ਵੰਡਿਆ। ਦਸਵੇਂ ਪਾਤਸ਼ਾਹ ਦਾ ਵੀ ਬਚਨ ਹੈ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਉਸੇ ਸੰਦੇਸ਼ ਨੂੰ ਉਹਨਾਂ ਨੇ ਅੱਗੇ ਵਧਾਇਆ, ਸਾਰੀਆਂ ਸੰਗਤਾਂ 'ਚ ਰੱਬ ਦਾ ਪ੍ਰੇਮ ਵੰਡਿਆ। ਤੇ ਇਸੇ ਕਰਕੇ ਤਕਰੀਬਨ ਦੇਖੋ ਇੱਕ ਸਦੀ ਤੋਂ ਵੱਧ ਮਹਾਂਪੁਰਸ਼ ਇਸ ਸਰੀਰ ਕਰ ਧਰਤੀ ਤੇ ਰਹੇ ਤੇ ਉਹਨਾਂ ਨੇ ਆਪਣੇ ਲਈ ਕੁਝ ਨਹੀਂ ਬਣਾਇਆ। ਜੋ ਵੀ ਕੀਤਾ ਸਰਬੱਤ ਦੇ ਭਲੇ ਵਾਸਤੇ ਕੀਤਾ, ਜੋ ਵੀ ਕੀਤਾ ਸੰਗਤਾਂ ਲਈ ਕੀਤਾ। ਤੇ ਉਹ ਮਹਾਂਪੁਰਖਾਂ ਦੇ ਪਰਉਪਕਾਰਾਂ ਨੂੰ, ਉਹਨਾਂ ਦਾ ਪਿਆਰ, ਉਹਨਾਂ ਦੀਆਂ ਬਖਸ਼ਿਸ਼ਾਂ ਤੇ ਫਿਰ ਸਾਰੀ ਸੰਗਤ ਹੁਣ ਇਕੱਠੀ ਹੋ ਕੇ ਇੱਕ ਦੋ ਤਿੰਨ ਫਰਵਰੀ, ਅੱਜ ਤਿੰਨ ਤਰੀਕ ਹੈ, ਇੱਥੇ ਬਹੁਤ ਵੱਡਾ ਸਮਾਗਮ ਹੈ, ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਦਸ ਵਜੇ ਤੱਕ ਬਹੁਤ ਵੱਡੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਕੇ ਜੁੜਦੀਆਂ। ਦੇਖੋ ਇੱਧਰ ਸਾਡੇ ਨਾਲ ਭਾਈ ਸੇਵਕ ਸਿੰਘ ਜੀ ਬੈਠੇ, ਕੈਨੇਡਾ ਤੋਂ ਆਏ, ਕੈਲਗਰੀ ਕੈਲਗਰੀ ਤੋਂ, ਮਤਲਬ ਹਰ ਸਾਲ ਆਉਂਦੇ। ਇਹ ਇਹ ਮਹਾਂਪੁਰਸ਼ਾਂ ਦਾ ਪਿਆਰ ਹੀ ਹੈ ਜਿਹੜਾ ਇਹਨਾਂ ਨੂੰ ਖਿੱਚ ਕੇ ਲਿਆਉਂਦਾ ਹੈ। ਸੋ ਉਹਨਾਂ ਦਾ ਇਹੀ ਸੰਦੇਸ਼ ਸੀ ਸਾਰੀਆਂ ਸੰਗਤਾਂ ਨੂੰ ਕਿ ਭਾਈ ਨਾਮ ਨਾਲ ਜੁੜੋ, ਸਰਬੱਤ ਦਾ ਭਲਾ ਮੰਗੋ ਤੇ ਕਿਸੇ ਨਾਲ ਈਰਖਾ ਨਹੀਂ ਕਰਨੀ, ਕਿਸੇ ਤੋਂ ਨਫ਼ਰਤ ਨਹੀਂ ਕਰਨੀ। ਹਮੇਸ਼ਾ ਪ੍ਰੇਮ ਦਾ ਹੀ ਸੰਦੇਸ਼ ਮਹਾਰਾਜ ਵੰਡਦੇ ਹੁੰਦੇ ਸੀ। ਸੋ ਉਹਨਾਂ ਦੇ ਜੀਵਨ ਬਾਰੇ ਫਿਰ ਬਹੁਤਾ ਕੁਝ ਤੇ ਫਿਰ ਹੁਣ ਆਪਾਂ ਦੱਸ ਵੀ ਨਹੀਂ ਸਕਦੇ, ਕਿਉਂਕਿ ਜਨ ਕੀ ਜਿਹੜੀ ਮਹਿਮਾ ਹੈ, ਮਹਾਰਾਜ ਕਹਿੰਦੇ ਰਸਨਾ ਏਕ ਅਨੇਕ ਗੁਣ ਜਨ ਕੀ ਕੇਤਕ ਉਪਮਾ ਕਹੀਐ। ਸੋ ਉਹਨਾਂ ਦੀ ਜਿਹੜੀ ਉਪਮਾ ਹੁੰਦੀ ਹੈ ਉਹ ਕਹਿਣੀ ਕਥਨੀ ਤੋਂ ਬਾਹਰ ਹੁੰਦੀ ਹੈ। ਸੋ ਸਾਰੀਆਂ ਸੰਗਤਾਂ ਨੂੰ ਇਹੀ ਉਪਦੇਸ਼ ਹੈ ਕਿ ਭਾਈ ਸੇਵਾ ਤੇ ਸਿਮਰਨ ਨਾਲ ਜੁੜੋ, ਨਾਮ ਨਾਲ ਜੁੜੋ, ਇਹਦੇ ਵਿੱਚ ਮਹਾਂਪੁਰਖਾਂ ਦੀ ਖੁਸ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।